ਨਮਸਕਾਰ ਦੋਸਤੋ, ਪੰਜਾਬ ਨਾਓ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਹਿੰਦੇ ਹਾਂ। ਇੱਕ ਹੋਰ ਅਪਡੇਟ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਜਮਾਤ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਜਿਸ ਵਾਰ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਸ਼ਹਿਰ ਦੇ ਹੈਪੀ ਸੀਨੀਅਰ ਸੈਕੰਡਰੀ ਸਕੂਲ ਨੇ ਮੱਲਾਂ ਮਾਰੀਆਂ ਨੇ। ਉਹਨਾਂ ਦੇ ਬੱਚਿਆਂ ਨੇ 10ਵੀਂ ਵਿੱਚੋਂ ਚੰਗੇ ਨੰਬਰ ਲੈ ਕੇ ਆਪਣਾ, ਆਪਣੇ ਸਕੂਲ ਦਾ ਅਤੇ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ। ਇਸ ਮੌਕੇ ਤੇ ਸਕੂਲ ਦੇ ਓਨਰ ਕੰਵਲ ਬਖਸ਼ੀ ਜੀ ਨੇ ਵੀ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਅੱਗੇ ਤੋਂ ਵੀ ਹੋਰ ਮਿਹਨਤ ਕਰਨ ਅਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅੱਜ ਫੇਰ ਤਾਂ ਸਾਨੂੰ ਜਿਹੜਾ ਹੈ ਉਹ ਹੈਪੀ ਸੀਨੀਅਰ ਸੈਕੰਡਰੀ ਸਕੂਲ ਜੇਲ੍ਹ ਰੋਡ ਵਿਖੇ ਪੁੱਜਣ ਦਾ ਮੌਕਾ ਮਿਲਿਆ। ਕਿਉਂ ਪੁੱਜਣ ਦਾ ਮੌਕਾ ਮਿਲਿਆ, ਉਹਦੇ ਬਾਰੇ ਵੀ ਦੱਸਾਂਗੇ, ਕਿਉਂਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਜਮਾਤ ਦਾ ਜਿਹੜਾ ਹੈ ਨਤੀਜਾ ਅੱਜ ਘੋਸ਼ਿਤ ਕੀਤਾ ਗਿਆ ਹੈ। ਇਹਦੇ ਵਿੱਚ ਹੈਪੀ ਸੀਨੀਅਰ ਸੈਕੰਡਰੀ ਸਕੂਲ ਨੇ ਇੱਕ ਵਾਰ ਫਿਰ ਤੋਂ ਬਹੁਤ ਮੱਲਾਂ ਮਾਰੀਆਂ ਨੇ। ਲਾਸਟ ਟਾਈਮ ਆਪਾਂ ਕੱਲ੍ਹ ਫੇਰ ਆਏ ਸੀ 12ਵੀਂ ਜਮਾਤ ਬਾਰੇ, ਰਿਜ਼ਲਟ ਬਾਰੇ। ਅੱਜ 10ਵੀਂ ਜਮਾਤ ਦਾ ਜਿਹੜਾ ਰਿਜ਼ਲਟ ਹੈ ਉਹ ਘੋਸ਼ਿਤ ਕੀਤਾ ਗਿਆ ਹੈ ਤੇ ਬਹੁਤ ਅਚੀਵਮੈਂਟ ਕੀਤੀਆਂ ਨੇ। ਸਾਡੇ ਨਾਲ ਇੱਥੋਂ ਦੇ ਜਿਹੜੇ ਓਨਰ ਹੈਗੇ ਨੇ ਕੰਵਲ ਬਖਸ਼ੀ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਆਪਣੇ ਸਟਾਫ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ।
ਧੰਨਵਾਦ ਸੰਜੀਵ ਬਾਵਾ ਜੀ। ਮੈਂ ਤੁਹਾਡਾ ਔਰ ਤੁਹਾਡੇ PUNJAB NOW TV channel ਦਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਇੱਥੇ ਆਏ ਹੋ ਔਰ ਸਾਡੇ ਰੂਬਰੂ ਹੋਏ ਹੋ ਔਰ ਤੁਹਾਡੇ ਮਾਧਿਅਮ ਦੁਆਰਾ ਕਈ ਗੱਲਾਂ ਜਿਹੜੀਆਂ ਨੇ ਉਹ ਮੇਰੇ ਸਰੋਤਿਆਂ ਤੱਕ ਔਰ ਮੇਰੇ ਹੋਰ ਗੁਰਦਾਸਪੁਰ ਦੇ ਸੱਜਣਾਂ ਤੱਕ ਇੱਥੇ ਅਸੀਂ ਲੈ ਕੇ ਜਾਵਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸਰ, ਗੱਲ ਕਰੀਏ ਤਾਂ ਹੈਪੀ ਸੀਨੀਅਰ ਸੈਕੰਡਰੀ ਸਕੂਲ ਦਾ ਬਹੁਤ ਵੱਡਾ ਨਾਂ ਸ਼ਹਿਰ ਵਿੱਚ, ਕੀ ਕਹਿਣਾ ਚਾਹੋਗੇ ਇਸ ਉਪਲਬਧੀ ਬਾਰੇ?
ਦੇਖੋ, ਇਹ ਕੋਈ ਓਵਰਨਾਈਟ ਉਪਲਬਧੀ ਨਹੀਂ ਹੁੰਦੀ। ਇਹਦੇ ਵਿੱਚ ਕਈ ਟੀਚਰਸ ਦਾ ਔਰ ਕਈ ਸਾਲਾਂ ਦੀ ਮਿਹਨਤ ਹੈ। 1951 ਤੋਂ ਇਹ ਸੰਸਥਾ ਜਿਹੜੀ ਸ਼ੁਰੂ ਹੋਈ ਹੈਪੀ ਸਕੂਲ, ਔਰ ਅੱਜ ਦੀ ਤਾਰੀਖ ਤੱਕ ਮੈਂ ਜੇ ਗਲਤ ਨਾ ਹੋਵਾਂ ਤਾਂ ਅਰਾਊਂਡ 10,000 ਦੇ ਕਰੀਬ ਵਿਦਿਆਰਥੀ ਇੱਥੋਂ ਪਾਸ ਆਊਟ ਹੋ ਗਏ ਨੇ, ਜਿਹੜੇ ਬਹੁਤ ਵਧੀਆ ਵਧੀਆ ਸ਼ੋਬਿਆਂ ਦੇ ਵਿੱਚ ਥਰੂ ਆਊਟ ਦਾ ਵਰਲਡ ਲੱਗੇ ਹੋਏ ਨੇ। ਔਰ ਇਹਦੇ ਵਿੱਚ ਕਿਸੇ ਇੱਕ ਦਾ ਯੋਗਦਾਨ ਨਹੀਂ ਹੈ, ਇਹ ਇੱਕ ਟੀਮ ਵਰਕ ਹੁੰਦੀ ਹੈ। ਜਿਹੜੀ ਪ੍ਰੋਵੀਜ਼ਨ ਆਫ ਐਜੂਕੇਸ਼ਨ ਹੈ, ਐਜੂਕੇਸ਼ਨਲ ਸਰਵਿਸਿਜ਼ ਨੇ ਸਕੂਲਸ ਦੀਆਂ, ਇਹ ਟੀਮ ਵਰਕ ਹੁੰਦੀ ਹੈ ਜਿਹਦੇ ਵਿੱਚ ਸਟਾਫ ਦਾ ਬਹੁਤ ਨੁਮਾਇਆ ਰੋਲ ਰਹਿੰਦਾ ਹੈ। ਜਿਸ ਤਰ੍ਹਾਂ ਕਿ ਸਾਨੂੰ ਹਮੇਸ਼ਾ ਹੀ ਹੈਪੀ ਸਕੂਲ ਦੀ ਮੈਨੇਜਮੈਂਟ ਨੂੰ, ਰਾਈਟ ਫਰੋਮ ਮੇਰੇ ਗ੍ਰੈਂਡ ਮਦਰ ਜਿਹੜੇ ਲੇਟ ਮਿਸ MS ਬਖਸ਼ੀ ਦੇ ਟਾਈਮ ਤੋਂ, 1951 ਤੋਂ, ਫਿਰ ਮੇਰੇ ਮਦਰ ਲੇਟ ਮਿਸਿਸ ਊਸ਼ਾ ਪ੍ਰੇਮ ਪ੍ਰਕਾਸ਼, ਔਰ ਫਿਰ ਉਸ ਤੋਂ ਬਾਅਦ 89 ਤੋਂ ਬਾਅਦ ਸਾਨੂੰ ਇਹ ਸਾਥ ਆਪਣੇ ਸਟਾਫ ਦਾ ਮਿਲਿਆ, ਬਹੁਤ ਕੋਆਪਰੇਟਿਵ ਪੇਰੈਂਟਸ ਮਿਲੇ ਔਰ ਬਹੁਤ ਹੀ ਵਧੀਆ ਲੋਟ ਆਫ ਇੱਥੇ ਸਟੂਡੈਂਟਸ, ਬੈਚ ਆਫ ਸਟੂਡੈਂਟਸ ਹਮੇਸ਼ਾ ਸਾਡੇ ਕੋਲ ਰਹੇ। ਔਰ ਮੈਂ ਤੇ ਇਹ ਕਹਿਣਾ ਕਿ ਸਾਡਾ ਜਿਹੜਾ ਸ਼ਹਿਰ ਹੈ ਨਾ ਗੁਰਦਾਸਪੁਰ, ਉਹ ਇੱਕ ਸ਼ਹਿਰ ਘੱਟ ਤੇ ਇੱਕ ਪਰਿਵਾਰ ਜ਼ਿਆਦਾ ਹੈ। ਤੋ ਇਹ ਸਾਰਿਆਂ ਦਾ ਹੀ ਮੈਨੂੰ ਇੱਥੇ ਬਹੁਤ ਯੋਗਦਾਨ ਮਿਲਿਆ।
ਸਰ, 12ਵੀਂ ਤੇ 10ਵੀਂ ਕਲਾਸ ਦਾ ਰਿਜ਼ਲਟ ਬਹੁਤ ਵਧੀਆ ਆਇਆ ਤੇ ਕੀ ਕਹਿਣਾ ਚਾਹੋਗੇ ਇਸ ਰਿਜ਼ਲਟ ਬਾਰੇ?
ਮੈਂ ਇਸ ਮੌਕੇ ਤੇ ਬੱਚਿਆਂ ਦਾ, ਵਿਦਿਆਰਥੀਆਂ ਦਾ ਔਰ ਉਹਨਾਂ ਦੇ ਮਾਪਿਆਂ ਦਾ, ਜਿਨ੍ਹਾਂ ਦੀ ਬਹੁਤ ਉਮੀਦਾਂ ਹੁੰਦੀਆਂ ਨੇ ਆਪਣੇ ਬੱਚਿਆਂ ਤੋਂ, ਮੈਨੇਜਮੈਂਟ ਜੋ ਕਿ ਅਸੀਂ ਹੈਗੇ ਹਾਂ, ਔਰ ਆਪਣੇ ਸਟਾਫ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਕੜੀ ਮਿਹਨਤ ਕਰਕੇ ਇਹ ਬੱਚਿਆਂ ਨੂੰ ਇੱਥੋਂ ਤੱਕ ਲਿਆਂਦਾ ਔਰ ਉਹ ਇੱਕ ਸਫਲ ਵਿਦਿਆਰਥੀ ਬੋਰਡ ਦੇ ਐਗਜ਼ਾਮਸ ਚੋਂ ਬਣ ਕੇ ਨਿਕਲੇ ਨੇ, ਜਿਹੜਾ ਕਿ 100% ਸਾਡੇ ਰਿਜ਼ਲਟਸ ਰਹੇ ਨੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਔਰ ਨਾਲ ਹੀ ਸਾਡੇ ਇੱਕ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ, ਇਹ ਵੀ ਪੁੱਛਦੇ ਕਿ ਕਿਤੇ ਨਾ ਕਿਤੇ ਤੁਸੀਂ ਕੈਨੇਡਾ ਸੈਟਲ ਹੈਗੇ ਹੋ ਤੇ ਲੱਗਦਾ ਹੈ ਕਿ ਸਕੂਲ ਜਿਹੜਾ ਹੈ ਤੁਸੀਂ ਬੰਦ ਕਰਨ ਜਾ ਰਹੇ ਹੋ, ਅਫਵਾਹਾਂ ਜੀ ਹੈਗੀਆਂ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਪੂਰੀ ਜਾਣਕਾਰੀ ਦਿਓ।
ਬੜੀ ਤੁਸੀਂ ਹਾਸੋਹੀਣੀ ਜਿਹੀ ਗੱਲ ਕੀਤੀ ਹੈ। ਜਿਹਨੂੰ ਇੰਨਾ ਮਾਣ ਸਤਿਕਾਰ ਇਸ ਸ਼ਹਿਰ ਨੇ ਦਿੱਤਾ ਹੋਏ, ਬਚਪਨ ਮੈਂ ਇੱਥੇ ਗੁਜ਼ਾਰਿਆ, ਇੱਥੋਂ ਦੀ ਗਲੀਆਂ ਦੇ ਵਿੱਚ ਮੈਂ ਸਾਈਕਲ ਚਲਾਉਂਦਾ ਰਿਹਾ ਵਾਂ, ਪੈਦਲ ਦੌੜਦਾ ਰਿਹਾ, ਇੱਥੇ ਹੀ ਮੈਂ ਸਕੂਲਿੰਗ ਕੀਤੀ ਹੈ ਨਰਸਰੀ ਤੋਂ ਲੈ ਕੇ BA ਤੱਕ। ਤੋ ਜਿੱਥੇ ਇੰਨਾ ਮਾਣ ਸਤਿਕਾਰ, ਇੰਨਾ ਪਿਆਰ ਹੋਏ, ਉਹ ਤੇ ਬਹੁਤ ਕੋਈ ਕਿਰਤ ਨਹੀਂ ਹੋਊਗਾ ਜਿਹੜਾ ਛੱਡ ਕੇ ਜਾਏਗਾ। ਮੈਂ ਇਹੋ ਜਿਹਾ ਕੋਈ ਪਲਾਨ ਨਹੀਂ ਰੱਖਦਾ ਕਿ ਮੈਂ ਗੁਰਦਾਸਪੁਰ ਛੱਡ ਕੇ ਕਿਤੇ ਕੈਨੇਡਾ ਜਾਵਾਂਗਾ। ਲੇਕਿਨ ਹਾਂ, ਮੇਰੇ ਬੱਚੇ ਨੇ, ਉਹਨਾਂ ਵਾਸਤੇ world is open, they are birds who should fly throughout the world. ਤੇ ਉਹਨਾਂ ਨੂੰ ਕੈਨੇਡਾ ਅੱਛਾ ਲੱਗੇ, ਉਹਨਾਂ ਨੂੰ ਸਵਿਟਜ਼ਰਲੈਂਡ ਅੱਛਾ ਲੱਗੇ, ਉਹ ਜਿੱਥੇ ਮਰਜ਼ੀ ਜਾਣ, ਉਹ ਸੈਟਲ ਨੇ ਉੱਥੇ। ਮੈਂ ਆਪਣੀ ਹੈਪੀ ਸਕੂਲ, ਆਪਣੀ ਸੇਂਟ ਮੈਰੀਜ਼ ਦੀ ਟੀਮ ਨਾਲ ਇੱਥੇ ਜੋ ਕੰਮ ਕਰ ਰਿਹਾ, ਉਹ ਮੈਂ ਸੇਵਾ ਕਰ ਰਿਹਾ ਬੱਚਿਆਂ ਦੀ, ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ ਔਰ ਹਾਲੇ ਬਹੁਤ ਲੰਬੇ ਰਸਤੇ ਨੇ ਜਿਹੜੇ ਅਸੀਂ ਤੈਅ ਕਰਨੇ ਨੇ ਇਸੇ ਫੀਲਡ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਹੀ ਰਹਿ ਕੇ, ਹੋਰ ਕਿਤੇ ਨਹੀਂ ਜਾਣਾ।
ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ?
101% ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਮੈਂ ਇਹ ਚਾਹਾਂਗਾ ਕਿ ਮੇਰਾ ਸ਼ਹਿਰ ਇਹਨਾਂ ਅਦਾਰਿਆਂ ਦੇ ਦੁਆਰਾ ਤਰੱਕੀ ਕਰੇ ਔਰ ਇੱਕ ਇਹੋ ਜਿਹੀ ਅਮਿੱਟ ਯਾਦ ਜਿਹੜੀ ਹੈ ਨਾ, ਉਹ ਸਾਡੇ ਦੋਵੇਂ ਅਦਾਰੇ ਜਿਹੜੇ ਨੇ, ਉਹ ਇਹੋ ਜਿਹੀ ਅਮਿੱਟ ਯਾਦ ਛੱਡਣ ਕਿ ਗੁਰਦਾਸਪੁਰ ਦੇ ਲੋਕ ਜਿਹੜੇ ਨੇ, ਉਹ ਸਦੀਆਂ ਤੱਕ ਇਹਨਾਂ ਨੂੰ ਯਾਦ ਕਰਦੇ ਰਹਿਣ।
ਬਹੁਤ ਸਾਰੇ ਸਾਡੇ ਦਰਸ਼ਕ ਜਿਹੜੇ ਆ ਤੁਹਾਨੂੰ ਦੇਖ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤੇ ਅੱਜ ਦੀ ਜਿਹੜੀ ਤਰੀਕ ਆ, ਉਹ ਤੇ ਅਮਨ ਤੇ ਸ਼ਾਂਤੀ ਦਾ ਹੀ ਦੇਣਾ ਚਾਹਾਂਗਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਦੇਖਿਆ, ਆਪਣੇ ਗੁਆਂਢੀ ਦੇ ਮੁਲਕ ਦੇ ਨਾਲ, ਪਾਕਿਸਤਾਨ ਦੇ ਨਾਲ ਤਣਾਅ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਤੋ ਮੈਂ ਤੇ ਸੰਦੇਸ਼ ਇਹ ਦੇਣਾ ਚਾਹਾਂਗਾ ਕਿ ਮੋਢੇ ਨਾਲ ਮੋਢਾ ਲਾਈਏ ਤੇ ਆਪਣੇ ਗੁਆਂਢੀਆਂ ਨੂੰ ਵੀ ਇੰਨਾ ਤਗੜਾ।
ਸੋ ਇੱਕ ਵਾਰ ਫੇਰ ਤੋਂ ਆਪਾਂ ਹੈਪੀ ਸੀਨੀਅਰ ਸੈਕੰਡਰੀ ਸਕੂਲ ਪੁੱਜੇ ਹਾਂ। ਸਾਡੇ ਇੱਥੇ ਪੁੱਜਣ ਦਾ ਕਾਰਨ ਸੀ ਕਿ ਹੈਪੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਮੱਲਾਂ ਮਾਰੀਆਂ ਨੇ ਔਰ ਪੰਜਾਬ ਸਕੂਲ ਸਿੱਖਿਆ ਬੋਰਡ ਦੇ 10ਵੀਂ ਜਮਾਤ ਵਿੱਚ ਬਹੁਤ ਵਧੀਆ ਅੰਕ ਹਾਸਲ ਕੀਤੇ ਨੇ। ਤਾਂ ਸਾਡੇ ਨਾਲ ਜਿਹੜੇ ਬੱਚੇ ਮੈਰਿਟ 'ਚ ਆਏ ਨੇ, ਉਹ ਵੀ ਮੌਜੂਦ ਨੇ, ਹਾਈ ਪਰਸੈਂਟੇਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਬੱਚੇ ਆਪਣੇ ਸਕੂਲ ਬਾਰੇ ਔਰ ਆਪ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸ਼ਨਪ੍ਰੀਤ ਹੈ। ਮੈਂ 10th ਵਿੱਚ 91 ਪਰਸੈਂਟੇਜ ਲਈ ਹੈ ਅਤੇ ਮੈਂ ਸਕੂਲ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਇੰਨੀ ਮਦਦ ਕੀਤੀ ਹੈ ਨੰਬਰਸ ਲੈਣ ਵਾਸਤੇ। ਟੀਚਰ ਦਾ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਮੈਂ ਨਰਸਿੰਗ ਲਾਈਨ ਵਿੱਚ ਜਾਣਾ ਚਾਹੁੰਦੀ ਹਾਂ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਦੇਣਾ ਚਾਹਾਂਗੀ ਕਿ ਉਹ ਇਹਦੇ ਤੋਂ ਜਿੰਨੀ ਉਹਨਾਂ ਨੇ ਪਰਸੈਂਟੇਜ ਲਈ ਹੈ, ਉਹ ਤੋਂ ਵੀ ਜ਼ਿਆਦਾ ਪੜ੍ਹਨ ਅਤੇ ਉਹ ਮਿਹਨਤ ਕਰਕੇ ਹੋਰ ਪਰਸੈਂਟੇਜ ਪ੍ਰਾਪਤ ਕਰਨ।
ਸਾਡੇ ਨਾਲ ਹੋਰ ਵੀ ਜਿਹੜੇ ਹੈਪੀ ਸੀਨੀਅਰ ਸੈਕੰਡਰੀ ਸਕੂਲ ਦੇ ਜਿਹੜੇ ਟੌਪਰ ਆ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ, ਕੀ ਨਾਮ ਬੇਟਾ?
ਲਕਸ਼ਮੀ, ਮੇਰਾ ਨਾਮ ਲਕਸ਼ਮੀ ਹੈ। ਮੈਂ ਹੈਪੀ ਸੀਨੀਅਰ ਸੈਕੰਡਰੀ ਸਕੂਲ ਪੜ੍ਹਦੀ ਹਾਂ। ਅੱਜ ਸਾਡਾ ਰਿਜ਼ਲਟ ਆਇਆ ਹੈ, ਮੈਂ ਬਹੁਤ ਖੁਸ਼ ਹਾਂ। ਮੇਰੇ ਮੰਮੀ ਪਾਪਾ, ਟੀਚਰਸ, ਸਾਰੇ ਸਟਾਫ ਬਹੁਤ ਖੁਸ਼ ਨੇ ਵੀ ਇੰਨਾ ਵਧੀਆ ਰਿਜ਼ਲਟ ਆਇਆ। ਮੈਂ ਬਾਕੀ ਸਾਰੇ ਆਪਣੇ ਸਟੂਡੈਂਟਸ ਜਿਹੜੇ ਮਤਲਬ ਮੇਰੇ ਫਰੈਂਡਸ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਮਿਹਨਤ ਕਰੋ ਅਤੇ ਹੋਰ ਅੱਗੇ ਵਧੋ। ਅਤੇ ਮੈਂ ਅੱਜ ਜੋ ਕੁਛ ਵੀ ਹਾਂ, ਆਪਣੇ ਮੰਮੀ ਪਾਪਾ ਕਰਕੇ ਅਤੇ ਆਪਣੇ ਸਕੂਲ ਦੇ ਕਰਕੇ ਹਾਂ। Thank you. ਅਤੇ ਮੈਂ ਸਿਵਲ ਜੱਜ ਬਣਨਾ ਚਾਹੁੰਦੀ ਹਾਂ ਵੱਡੇ ਹੋ ਕੇ।
ਹਾਂਜੀ ਬੱਚੇ, ਤੁਹਾਡਾ ਨਾਂ?
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ 90% ਮਾਰਕ ਪ੍ਰਾਪਤ ਕੀਤੇ ਨੇ। ਮੈਂ ਬਹੁਤ ਖੁਸ਼ ਹਾਂ। ਸਾਡੇ ਸਕੂਲ ਦੇ ਸਾਰੇ ਅਧਿਆਪਕ ਸਾਡੀ ਬਹੁਤ ਸਹਾਇਤਾ ਕਰਦੇ ਨੇ, ਸਾਡੇ ਪੇਰੈਂਟਸ ਵੀ ਕਰਦੇ ਆ, ਸਾਨੂੰ ਬਹੁਤ ਸਪੋਰਟ ਕਰਦੇ। ਮੈਂ ਅੱਗੇ ਜਾ ਕੇ ਡਾਕਟਰ ਬਣਨਾ ਚਾਹੁੰਦੀ ਹਾਂ। Thank you.
Friends ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰੈਂਡਸ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ, ਉਹ ਹੋਰ ਮਿਹਨਤ ਕਰਨ, ਇਸ ਤੋਂ ਵਧੀਆ ਅੰਕ ਪ੍ਰਾਪਤ ਕਰਕੇ ਅਤੇ ਵਧੀਆ ਏਮ 'ਤੇ ਜਾਣ।
ਹਾਂਜੀ ਬੱਚੇ, ਤੁਹਾਡਾ ਨਾਂ?
ਮੇਰਾ ਨਾਮ ਸਚਿਨ ਹੈ।
ਸਚਿਨ ਜੀ, ਕਿੰਨੇ ਮਾਰਕਸ ਆਏ ਤੁਹਾਡੇ?
ਮੇਰੇ 83%।
ਕਿਹਦਾ ਜ਼ਿਆਦਾ ਰੋਲ ਸਮਝਦੇ ਹੋ ਇਹਦੇ ਵਿੱਚ, ਰਿਜ਼ਲਟ 'ਚ?
ਮੇਰੇ ਅੰਕਲ, ਟੀਚਰਸ ਸਾਰਿਆਂ ਦਾ ਰੋਲ ਹੈ। ਕੀ ਕਹਿੰਦੇ, ਇਹਨਾਂ ਨੇ ਬੜੀ ਮਿਹਨਤ ਕਰਾਈ ਮੈਨੂੰ। ਪੂਰੇ ਸਾਲ ਇੰਨੀ ਮਿਹਨਤ ਕਰਾ ਕੇ ਇੱਥੇ ਮੈਂ ਪਹੁੰਚਿਆ। ਮੈਂ 10th 'ਚੋਂ ਮੇਰੇ ਇੰਨੇ ਨੰਬਰ ਆਏ, ਪਰ ਹੁਣ ਮੈਂ ਚਾਹੁੰਦਾ ਕਿ ਮੈਂ ਹੋਰ ਮਿਹਨਤ ਕਰਕੇ ਪਲੱਸ 2 'ਚ ਚੰਗੇ ਨੰਬਰ ਲੈ ਕੇ ਆਰਮੀ ਅਫਸਰ ਬਣਾਂ। ਅਤੇ thank you.
ਤੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਉਹ ਵੀ ਅੱਗੇ ਮਿਹਨਤ ਜ਼ਿਆਦਾ ਕਰਕੇ ਅਤੇ ਅੰਕ ਜ਼ਿਆਦਾ ਪ੍ਰਾਪਤ ਕਰਨ ਅਤੇ ਆਪਣੀ ਲਾਈਨ ਚੂਜ਼ ਕਰਨ। Thank you.
ਸਾਡੇ ਨਾਲ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਪਣੇ ਇਸ ਬੱਚੇ ਦੀ ਉਪਲਬਧੀ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਮੈਮ, ਕੀ ਨਾਂ ਤੁਹਾਡਾ?
रेनू बाला मेरा नाम है। सचिन मेरा बेटा है, इसने अच्छे नंबर लिए। स्कूल वालों ने बड़ा अच्छी मेहनत करवाई है और अच्छे नंबर लिए, और भी आगे मेहनत करेगा और अच्छे नंबर लेगा।
ਸਕੂਲ ਬਾਰੇ ਕੀ ਕਹਿਣਾ ਚਾਹੋਗੇ?
स्कूल वालों, टीचरों ने बहुत अच्छा किया है, बड़ी पढ़ाई अच्छी करवाई है और आगे भी करवाएंगे।
ਸੋ ਇੱਕ ਵਾਰ ਫੇਰ ਤੋਂ ਸਾਨੂੰ ਹੈਪੀ ਸੀਨੀਅਰ ਸੈਕੰਡਰੀ ਸਕੂਲ ਜੇਲ੍ਹ ਰੋਡ ਵਿਖੇ ਪੁੱਜਣ ਦਾ ਮੌਕਾ ਮਿਲਿਆ ਹੈ। ਉੱਥੋਂ ਦਾ ਰਿਜ਼ਲਟ 10ਵੀਂ ਕਲਾਸ ਦਾ ਬਹੁਤ ਵਧੀਆ ਆਇਆ। ਜਿਸ ਤਰ੍ਹਾਂ ਪਲੱਸ 2 ਦਾ ਰਿਜ਼ਲਟ ਕਾਫੀ ਵਧੀਆ ਆਇਆ ਸੀ, ਉਸੇ ਤਰ੍ਹਾਂ ਜਿਹੜਾ 10ਵੀਂ ਕਲਾਸ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਸਾਡੇ ਨਾਲ ਇੱਥੋਂ ਦੇ ਜਿਹੜੇ ਸਟੂਡੈਂਟਸ ਨੇ, ਟੋਪਰ ਨੇ, ਉਹ ਵੀ ਪੁੱਜੇ ਨੇ, ਇਹਦੇ ਨਾਲ ਨਾਲ ਪੇਰੈਂਟਸ ਵੀ ਪੁੱਜੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਸਭ ਤੋਂ ਪਹਿਲਾਂ ਬੱਚਿਆਂ ਕੋਲ ਪੁੱਛਾਂਗੇ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਕਬੀਰ ਗੰਥ।
ਕਬੀਰ ਜੀ, ਕਿੰਨੇ ਪਰਸੈਂਟ ਮਾਰਕਸ ਆਏ ਹੈ?
ਮੇਰੇ 83%।
ਇਹ ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਸਕੂਲ ਬਹੁਤ ਵਧੀਆ, ਸਾਨੂੰ ਕਾਫੀ ਵਧੀਆ ਪੜ੍ਹਾਉਂਦੇ ਨੇ, ਇਹਨਾਂ ਦੀ ਐਜੂਕੇਸ਼ਨ ਵਧੀਆ, ਟੀਚਰਸ ਵਧੀਆ, ਬਸ ਸਰ।
ਹਾਂਜੀ ਬੱਚੇ, ਤੁਹਾਡਾ ਨਾਂ?
ਜੀ, ਮੇਰਾ ਨਾਮ ਸਾਹਿਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਕਿਹਦਾ ਜ਼ਿਆਦਾ ਐਫਰਟ ਰਿਹਾ ਹੈ? ਸਟਾਫ ਦਾ ਕਿੱਦਾਂ ਦਾ ਰਿਹਾ, ਤੁਹਾਡੇ ਟੀਚਰਸ ਦਾ ਕਿੱਦਾਂ ਰਿਹਾ, ਉਸ ਤੋਂ ਬਾਅਦ ਤੁਹਾਡਾ ਆਪਣਾ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਵਧੀਆ, ਸਟਾਫ ਦਾ ਵੀ, ਸਕੂਲ ਦਾ ਵੀ, ਆਪਣੇ ਵੱਲੋਂ ਵੀ ਬਹੁਤ ਕੋਸ਼ਿਸ਼ ਸੀ, ਹਾਂਜੀ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਟਾਫ, ਬਹੁਤ ਵਧੀਆ ਸਕੂਲ ਦਾ, ਵਧੀਆ ਟੀਚ ਕੀਤਾ ਸਾਨੂੰ ਸਰ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰੈਂਡਸ ਨੂੰ ਬਸ ਕਿ ਆਓ ਇੱਥੇ ਹੈਪੀ ਸਕੂਲ ਐਡਮਿਸ਼ਨ ਲਿਓ, ਬਹੁਤ ਬਹੁਤ ਵਧੀਆ ਸਟਾਫ ਸਾਡੇ ਸਕੂਲ ਦਾ।
ਸਾਡੇ ਨਾਲ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ। ਜੀ ਸਰ, ਕੀ ਨਾਮ ਤੁਹਾਡਾ?
ਦਰਸ਼ਨਪਾਲ ਜੀ।
ਸਰ, ਤੁਹਾਡਾ ਬੇਟਾ ਹੈ?
ਹਾਂਜੀ, ਸਾਹਿਲ ਮੇਰਾ ਬੇਟਾ।
ਸਰ, ਤੁਸੀਂ ਇਸ ਸਕੂਲ ਤੇ ਵਿਸ਼ਵਾਸ ਕਰਕੇ ਭੇਜਿਆ ਬੱਚੇ ਨੂੰ, ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸਕੂਲ ਤੋਂ?
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਬੱਚੇ ਦੇ ਸਾਲ ਦੀ ਮਿਹਨਤ ਕੰਮ ਆਈ ਹੈ ਜੀ। ਸਟਾਫ ਨੇ ਬਹੁਤ ਮਿਹਨਤ ਕੀਤੀ ਹੈ ਬੱਚੇ ਦੇ ਨਾਲ। ਬੱਚੇ ਦੀ ਮਿਹਨਤ ਕਰਕੇ ਬੱਚੇ ਦੇ 80 ਪਲੱਸ ਨੰਬਰ ਆਏ ਆ ਸਰ।
ਤੇ ਸਰ, ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਅਸੀਂ ਪੇਰੈਂਟਸ ਨੂੰ ਕਹਾਂਗੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਹੈਪੀ ਸਕੂਲ 'ਚ ਐਡਮਿਸ਼ਨ ਦਿਵਾਓ ਤਾਂ ਕਿ ਬੱਚਿਆਂ ਦਾ ਭਵਿੱਖ ਬਣ ਸਕੇ।
ਇਹ ਸਨ ਸਾਡੇ ਨਾਲ ਪੇਰੈਂਟਸ, ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਅਗਰ ਆਪਣੇ ਬੱਚੇ ਦਾ ਫਿਊਚਰ ਬ੍ਰਾਈਟ ਕਰਨਾ ਹੈ ਤਾਂ ਹੈਪੀ ਸੀਨੀਅਰ ਸੈਕੰਡਰੀ ਸਕੂਲ ਜ਼ਰੂਰ ਭੇਜੋ। ਸੋ ਇੱਕ ਵਾਰ ਫਿਰ ਤੋਂ ਸਾਨੂੰ ਹੈਪੀ ਸੀਨੀਅਰ ਸੈਕੰਡਰੀ ਸਕੂਲ ਜੇਲ੍ਹ ਰੋਡ ਵਿਖੇ ਪੁੱਜਣ ਦਾ ਮੌਕਾ ਮਿਲਿਆ ਹੈ। ਉੱਥੋਂ ਦਾ ਰਿਜ਼ਲਟ 10ਵੀਂ ਕਲਾਸ ਦਾ ਬਹੁਤ ਵਧੀਆ ਆਇਆ। ਜਿਸ ਤਰ੍ਹਾਂ ਪਲੱਸ 2 ਦਾ ਰਿਜ਼ਲਟ ਕਾਫੀ ਵਧੀਆ ਆਇਆ ਸੀ, ਉਸੇ ਤਰ੍ਹਾਂ ਜਿਹੜਾ 10ਵੀਂ ਕਲਾਸ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਸਾਡੇ ਨਾਲ ਇੱਥੋਂ ਦੇ ਜਿਹੜੇ ਸਟੂਡੈਂਟਸ ਨੇ, ਟੋਪਰ ਨੇ, ਉਹ ਵੀ ਪੁੱਜੇ ਨੇ, ਇਹਦੇ ਨਾਲ ਨਾਲ ਪੇਰੈਂਟਸ ਵੀ ਪੁੱਜੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਸਭ ਤੋਂ ਪਹਿਲਾਂ ਬੱਚਿਆਂ ਕੋਲ ਪੁੱਛਾਂਗੇ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਕਬੀਰ ਗੰਥ।
ਕਬੀਰ ਜੀ, ਕਿੰਨੇ ਪਰਸੈਂਟ ਮਾਰਕਸ ਆਏ ਹੈ?
ਮੇਰੇ 83%।
ਇਹ ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਸਕੂਲ ਬਹੁਤ ਵਧੀਆ, ਸਾਨੂੰ ਕਾਫੀ ਵਧੀਆ ਪੜ੍ਹਾਉਂਦੇ ਨੇ, ਇਹਨਾਂ ਦੀ ਐਜੂਕੇਸ਼ਨ ਵਧੀਆ, ਟੀਚਰਸ ਵਧੀਆ, ਬਸ ਸਰ।
ਹਾਂਜੀ ਬੱਚੇ, ਤੁਹਾਡਾ ਨਾਂ?
ਜੀ, ਮੇਰਾ ਨਾਮ ਸਾਹਿਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਕਿਹਦਾ ਜ਼ਿਆਦਾ ਐਫਰਟ ਰਿਹਾ ਹੈ? ਸਟਾਫ ਦਾ ਕਿੱਦਾਂ ਦਾ ਰਿਹਾ, ਤੁਹਾਡੇ ਟੀਚਰਸ ਦਾ ਕਿੱਦਾਂ ਰਿਹਾ, ਉਸ ਤੋਂ ਬਾਅਦ ਤੁਹਾਡਾ ਆਪਣਾ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਵਧੀਆ, ਸਟਾਫ ਦਾ ਵੀ, ਸਕੂਲ ਦਾ ਵੀ, ਆਪਣੇ ਵੱਲੋਂ ਵੀ ਬਹੁਤ ਕੋਸ਼ਿਸ਼ ਸੀ, ਹਾਂਜੀ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਟਾਫ, ਬਹੁਤ ਵਧੀਆ ਸਕੂਲ ਦਾ, ਵਧੀਆ ਟੀਚ ਕੀਤਾ ਸਾਨੂੰ ਸਰ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰੈਂਡਸ ਨੂੰ ਬਸ ਕਿ ਆਓ ਇੱਥੇ ਹੈਪੀ ਸਕੂਲ ਐਡਮਿਸ਼ਨ ਲਿਓ, ਬਹੁਤ ਬਹੁਤ ਵਧੀਆ ਸਟਾਫ ਸਾਡੇ ਸਕੂਲ ਦਾ।
ਸਾਡੇ ਨਾਲ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ। ਜੀ ਸਰ, ਕੀ ਨਾਮ ਤੁਹਾਡਾ?
ਦਰਸ਼ਨਪਾਲ ਜੀ।
ਸਰ, ਤੁਹਾਡਾ ਬੇਟਾ ਹੈ?
ਹਾਂਜੀ, ਸਾਹਿਲ ਮੇਰਾ ਬੇਟਾ।
ਸਰ, ਤੁਸੀਂ ਇਸ ਸਕੂਲ ਤੇ ਵਿਸ਼ਵਾਸ ਕਰਕੇ ਭੇਜਿਆ ਬੱਚੇ ਨੂੰ, ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸਕੂਲ ਤੋਂ?
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਬੱਚੇ ਦੇ ਸਾਲ ਦੀ ਮਿਹਨਤ ਕੰਮ ਆਈ ਹੈ ਜੀ। ਸਟਾਫ ਨੇ ਬਹੁਤ ਮਿਹਨਤ ਕੀਤੀ ਹੈ ਬੱਚੇ ਦੇ ਨਾਲ। ਬੱਚੇ ਦੀ ਮਿਹਨਤ ਕਰਕੇ ਬੱਚੇ ਦੇ 80 ਪਲੱਸ ਨੰਬਰ ਆਏ ਆ ਸਰ।
ਤੇ ਸਰ, ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਅਸੀਂ ਪੇਰੈਂਟਸ ਨੂੰ ਕਹਾਂਗੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਹੈਪੀ ਸਕੂਲ 'ਤੇ ਐਡਮਿਸ਼ਨ ਦਿਵਾਓ ਤਾਂ ਕਿ ਬੱਚਿਆਂ ਦਾ ਭਵਿੱਖ ਬਣ ਸਕੇ।
ਇਹ ਸਨ ਸਾਡੇ ਨਾਲ ਪੇਰੈਂਟਸ, ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਅਗਰ ਆਪਣੇ ਬੱਚੇ ਦਾ ਫਿਊਚਰ ਬ੍ਰਾਈਟ ਕਰਨਾ ਹੈ ਤਾਂ ਹੈਪੀ ਸੀਨੀਅਰ ਸੈਕੰਡਰੀ ਸਕੂਲ ਜ਼ਰੂਰ ਭੇਜੋ।